ਸਕੇ ਭਰਾ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ। ਤੇ ਮਾਮਲਾ ਜਿਹੜਾ ਜ਼ਮੀਨੀ ਵਿਵਾਦ ਦਾ ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਸੀ ਤੇ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਬੀਤੀ ਕੱਲ ਪਿੰਡ ਦੇ ਵਿੱਚ ਰਿਸ਼ਤੇਦਾਰਾਂ ਦਾ ਤੇ ਪੰਚਾਇਤ ਦਾ ਇਕੱਠ ਵੀ ਹੋਇਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਦੋਨੇ ਭਰਾਵਾਂ ਦੇ ਵਿੱਚ ਤਕਰਾਰ ਇੰਨਾ ਜ਼ਿਆਦਾ ਵੱਧ ਜਾਂਦਾ ਗਾ ਕਿ ਗੱਲ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ, ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ ਸਕੇ ਭਰਾ। ਤੇ ਉਸ ਤੋਂ ਬਾਅਦ ਇੱਕ ਭਰਾ ਵੱਲੋਂ ਦੂਜੇ ਭਰਾ ਦੇ ਉੱਤੇ ਆਪਣੀ ਰਾਈਫਲ ਦੇ ਨਾਲ ਫਾਇਰ ਕੀਤੇ ਜਾਂਦੇ ਨੇ, ਜਿਸ ਦੇ ਵਿੱਚ 32 ਸਾਲਾਂ ਦਾ ਜਿਹੜਾ ਨੌਜਵਾਨ ਹੈ ਉਸ ਦੀ ਮੌਤ ਹੋ ਜਾਂਦੀ ਹੈ। ਤੇ ਪੂਰਾ ਜਿਹੜਾ ਮਾਮਲਾ ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਦਿੜਬੇ ਦਾ ਮਾਮਲਾ ਹੈਗਾ ਤੇ ਦੋ ਸਕੇ ਭਰਾਵਾਂ ਦੇ ਵਿੱਚ ਜ਼ਮੀਨੀ ਵਿਵਾਦ ਸੀਗਾ ਤੇ ਜ਼ਮੀਨੀ ਵਿਵਾਦ ਤੋਂ ਬਾਅਦ ਇੱਕ ਭਰਾ ਦਾ ਨਾਮ ਸੁਖਵਿੰਦਰ ਸਿੰਘ ਉਰਫ ਡੀਸੀ, ਜਿਹਦੀ ਉਮਰ 32 ਸਾਲ ਸੀ, ਤੇ ਉਸ ਸੁਖਵਿੰਦਰ ਸਿੰਘ ਡੀਸੀ ਜਿਹੜਾ ਨੌਜਵਾਨ ਸੀ ਜਿਹਦੀ ਉਮਰ 32 ਸਾਲ ਹੈ, ਉਹਦੇ ਉੱਤੇ ਉਹਦੇ ਸਕੇ ਭਰਾ ਬਲਜਿੰਦਰ ਸਿੰਘ ਵੱਲੋਂ ਰਾਈਫਲ ਦੇ ਵਿੱਚੋਂ ਗੋਲੀ ਚਲਾ ਕੇ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਬਲਜਿੰਦਰ ਸਿੰਘ ਵੱਲੋਂ ਕੀਤੇ ਗਏ ਹਮਲੇ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਡੀਸੀ ਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਿਤਾ ਜਰਨੈਲ ਸਿੰਘ ਦੇ ਬਿਆਨਾਂ ਦੇ ਉੱਤੇ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਦਾ ਕਹਿਣਾ ਹੈਗਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਹਨਾਂ ਦੋਨੇ ਭਰਾਵਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਜ਼ਮੀਨੀ ਵਿਵਾਦ ਨੂੰ ਲੈ ਕੇ ਹੀ ਇਹ ਕਤਲ ਹੋਇਆ ਹੈਗਾ। ਤੇ ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੀ ਰਾਫਲ ਇਸ ਕਤਲ ਦੇ ਵਿੱਚ ਵਰਤੀ ਗਈ ਹੈ, ਜਿਹੜੀ ਰਾਫਲ ਦੇ ਵਿੱਚੋਂ ਰੌਂਦ ਚਲਾਏ ਗਏ ਨੇ, ਕਿ ਉਹ ਰਾਫਲ ਲਾਇਸੈਂਸੀ ਹੈ ਜਾਂ ਉਹ ਵੈਸੇ ਹੀ ਆਪਾਂ ਨਜਾਇਜ਼ ਕਹਿ ਸਕਦੇ ਹਾਂ, ਨਜਾਇਜ਼ ਅਸਲਾ ਹੈਗਾ, ਇਹ ਵੀ ਜਾਂਚ ਦਾ ਵਿਸ਼ਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈਗਾ ਵੀ ਇਹਦੇ ਬਾਰੇ ਵੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਤੇ ਪਰ ਫਿਲਹਾਲ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈਗਾ। ਤੇ ਦੋਸਤੋ ਦੇਖੋ, ਸਕਿਆਂ ਭਰਾਵਾਂ ਵਰਗਾ ਤਾਂ ਕੋਈ ਹੁੰਦਾ ਨਹੀਂ ਹਨਾ, ਕਹਿੰਦੇ ਵੀ ਜਿੱਥੇ ਕੋਈ ਨਹੀਂ ਖੜਦਾ ਉੱਥੇ ਸਕੇ ਭਰਾ ਹੀ ਖੜਦੇ ਨੇ। ਤੇ ਪਰ ਪਤਾ ਨਹੀਂ ਕਿਹੋ ਜਿਹਾ ਟਾਈਮ ਆ ਗਿਆ, ਕਿਹੋ ਜਿਹਾ ਘੋਰ ਕਲਯੁਗ ਆ ਗਿਆ ਤੇ ਸਕੇ ਭਰਾ ਹੀ ਸਕੇ ਭਰਾਵਾਂ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ, ਸਿਰਫ ਜ਼ਮੀਨ ਜਾਇਦਾਦਾਂ ਨੂੰ ਲੈ ਕੇ। ਨਾਲੇ ਆਪਾਂ ਸਾਰੇ ਜਾਣਦੇ ਹਾਂ ਵੀ ਜ਼ਮੀਨ ਜਾਇਦਾਦਾਂ ਤੇ ਜਾਂ ਪੈਸੇ ਰੁਪਈਏ ਹਨਾ, ਆਪਦੇ ਖੂਨ ਦੇ ਰਿਸ਼ਤਿਆਂ ਮੂਹਰੇ, ਆਪਦੇ ਭਰਾਵਾਂ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੇ ਹੈਗੇ। ਪਰ ਫਿਰ ਵੀ ਸਮਾਂ ਹੀ ਐਸਾ ਆ ਗਿਆ, ਕਲਯੁਗ ਹੀ ਐਸਾ ਆ ਗਿਆ ਕਿ ਭਰਾ ਹੀ ਆਪਣੇ ਭਰਾਵਾਂ ਦੀ ਜਾਨਾਂ ਦੇ ਦੁਸ਼ਮਣ ਬਣੇ ਹੋਏ ਨੇ, ਆਪਣੇ ਹੀ ਆਪਣੇ ਖੂਨ ਦੇ ਪਿਆਸੇ ਹੋ ਰਹੇ ਨੇਗੇ। ਤੇ ਇਸੇ ਦੇ ਚੱਲਦੇ ਹੀ ਇਹ ਜਿਹੜਾ ਕਤਲ ਹੋਇਆ ਹੈਗਾ। ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦਾ, ਦਿੜਬੇ ਦਾ ਮਾਮਲਾ ਇਹ।
ਦਿੜਬੇ ਦਾ ਮਾਮਲਾ ਹੈਗਾ। ਦੋ ਸਕੇ ਭਰਾ ਤੇ ਦੋਨਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਝਗੜਾ ਸੀਗਾ, ਜ਼ਮੀਨ ਦਾ ਵਿਵਾਦ ਸੀਗਾ ਤੇ ਇਸ ਵਿਵਾਦ ਨੂੰ ਹੱਲ ਕਰਨ ਦੇ ਲਈ ਕਹਿੰਦੇ ਵੀ ਕੱਲ ਉਹਨਾਂ ਦੇ ਘਰ ਦੇ ਵਿੱਚ ਇਕੱਠ ਵੀ ਹੋਇਆ ਸੀ, ਰਿਸ਼ਤੇਦਾਰ ਪਹੁੰਚੇ ਸੀ, ਹੋਰ ਭੈਣ ਭਾਈ, ਪਿੰਡ ਦੀ ਪੰਚਾਇਤ ਵੀ ਪਹੁੰਚੀ ਸੀਗੀ। ਦੋਨੇ ਭਰਾਵਾਂ ਦਾ ਬਹਾ ਕੇ ਟਿਕਾ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਟਿਕਾ ਨਹੀਂ ਹੋ ਸਕਿਆ। ਤਕਰਾਰ ਜਿਹੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ, ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਗਏ ਸਕੇ ਭਰਾ। ਤੇ ਉਸ ਤੋਂ ਬਾਅਦ ਇੱਕ ਭਰਾ ਜਿਹਦਾ ਨਾਂ ਬਲਜਿੰਦਰ ਸਿੰਘ ਹੈ, ਬਲਜਿੰਦਰ ਸਿੰਘ ਵੱਲੋਂ ਆਪਣੇ ਛੋਟੇ ਭਰਾ ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਡੀਸੀ, ਆਪਣੇ ਛੋਟੇ ਭਰਾ ਸੁਖਵਿੰਦਰ ਸਿੰਘ ਜਿਸ ਦੀ ਉਮਰ 32 ਸਾਲ ਹੈ, ਉਹਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਰਾਫਲ ਦੇ ਵਿੱਚੋਂ ਰੌਂਦ ਚਲਾਏ ਜਾਂਦੇ ਨੇ ਤੇ ਰੌਂਦ ਲੱਗਣ ਤੋਂ ਬਾਅਦ ਨੌਜਵਾਨ ਬਲਜਿੰਦਰ ਸਿੰਘ ਜਿਹਦੀ ਉਮਰ 32 ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ ਤੇ ਪੁਲਿਸ ਦਾ ਕਹਿਣਾ ਹੈਗਾ ਕਿ ਮ੍ਰਿਤਕ ਨੌਜਵਾਨ ਸੁਖਵਿੰਦਰ ਸਿੰਘ, ਮ੍ਰਿਤਕ ਨੌਜਵਾਨ ਸੁਖਵਿੰਦਰ ਸਿੰਘ ਦੇ ਪਿਤਾ ਜਰਨੈਲ ਸਿੰਘ ਦਾ ਬਿਆਨ ਦਰਜ ਕੀਤਾ ਗਿਆ ਹੈ ਤੇ ਜਰਨੈਲ ਸਿੰਘ ਦਾ ਬਿਆਨ ਦਰਜ ਕਰਕੇ ਮ੍ਰਿਤਕ ਦੇ ਸਕੇ ਭਰਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤੇ ਪੁਲਿਸ ਦਾ ਇਹ ਵੀ ਕਹਿਣਾ ਹੈਗਾ ਕਿ ਜਿਸ ਰਾਈਫਲ ਦੇ ਵਿੱਚੋਂ ਇਹ ਰੌਂਦ ਚਲਾਏ ਗਏ ਨੇ, ਕਿ ਉਹ ਰਾਈਫਲ ਲਾਇਸੈਂਸੀ ਸੀ ਜਾਂ ਨਜਾਇਜ਼ ਅਸਲਾ ਸੀ, ਉਹ ਵੀ ਜਾਂਚ ਦਾ ਵਿਸ਼ਾ ਹੈ ਤੇ ਇਹਦੀ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਪੂਰੀ ਗੱਲ ਹੈ ਜਿਹੜੀ ਉਹ ਪਤਾ ਲੱਗ ਜੂ। ਪਰ ਫਿਲਹਾਲ ਇਹ ਗੱਲ ਸਾਹਮਣੇ ਆਈ ਹੈ ਵੀ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਕਤਲ ਹੋਇਆ ਹੈਗਾ ਤੇ ਦੋਨੇ ਸਕੇ ਭਰਾਵਾਂ ਦੇ ਵਿੱਚ ਜ਼ਮੀਨੀ ਵਿਵਾਦ ਸੀਗਾ ਤੇ ਜ਼ਮੀਨੀ ਵਿਵਾਦ ਆ ਜਿਹੜਾ ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਸਕੇ ਭਰਾ ਨੇ ਆਪਣੇ ਭਰਾ ਦੀ ਜਾਨ ਲੈ ਲਈ ਸਿਰਫ ਇੱਕ ਜ਼ਮੀਨ ਜਾਇਦਾਦ ਦੇ ਪਿੱਛੇ। ਤੇ ਦੇਖੋ ਦੋਸਤੋ, ਇਸ ਤੋਂ ਜ਼ਿਆਦਾ ਆਪਾਂ ਕੀ ਕਹਿ ਸਕਦੇ ਹਾਂ ਵੀ ਹੋਰ ਕਲਯੁਗ ਕੀ ਆਊਗਾ ਤੇ ਭਰਾ ਹੀ ਭਰਾ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ, ਆਪਣੇ ਹੀ ਆਪਣਿਆਂ ਦੇ ਖੂਨ ਦੇ ਪਿਆਸੇ ਹੋ ਰਹੇ ਨੇ। ਦੇਖੋ ਹੁਣ ਇਹ ਘੋਰ ਕਲਯੁਗ ਵਾਲੀ ਗੱਲ ਹੈਗੀ।